ਪਰ ਇਹਨਾਂ ਦਾ ਜਿਹੜਾ ਜਿੱਦਾਂ ਦਾ ਬਿਹੇਵ ਆ, ਉਦਾਂ ਦਾ ਸਾਨੂੰ ਵੀ ਕਰਨਾ ਪੈ ਗਿਆ, ਨਹੀਂ ਤਾਂ ਅਸੀਂ ਕਰਨਾ ਨਹੀਂ ਸੀ ਚਾਹੁੰਦੇ। ਪਰ ਹੁਣ ਨਾਲ ਇਹਨਾਂ ਦਾ ਵੀ ਅਸੀਂ ਸੋਚ ਲਿਆ ਵੀ ਨਾਲ ਇਹਨਾਂ ਦਾ ਵੀ ਕੰਮ ਕਰਦੇ ਥੋੜਾ ਬਹੁਤਾ, ਇਹ ਵੀ ਜਿਹੜਾ ਇਹਨਾਂ ਦਾ ਵੀ ਕੰਮ ਨਾਲ ਹੀ ਸਾਨੂੰ ਲੈ ਕੇ ਜਾਣਾ ਪਵੇ ਤਾਂ।
ਹੂੰ ਹੂੰ ਮਤਲਬ ਇਹ
ਨਹੀਂ ਨਹੀਂ, ਦਿੱਲੀ ਦੇ ਵਿੱਚ ਨਹੀਂ ਹੋ ਰਿਹਾ ਜੀ ਟਰੈਕਟਰ ਮਾਰਚ, ਪੂਰੇ ਭਾਰਤ ਵਿੱਚ ਹੋ ਰਿਹਾ, ਪੂਰੇ ਭਾਰਤ ਵਿੱਚ ਹੋ ਰਿਹਾ ਜਗ੍ਹਾ ਜਗ੍ਹਾ ਤੇ।
ਪੂਰੇ ਭਾਰਤ ਦੇ ਵਿੱਚ ਕਰ ਰਹੇ ਹੋ। ਹੂੰ ਹੂੰ ਅੱਛਾ, ਇੱਕ ਕਿਸਾਨਾਂ ਦੀਆਂ ਹੋਰ ਕਾਫੀ ਮੰਗਾਂ ਸੀਗੀਆਂ ਜਿਸ ਨੂੰ ਲੈ ਕੇ ਕਿਸਾਨ ਪਹਿਲਾਂ ਵੀ ਚਲੋ ਜਦੋਂ ਕਿਸਾਨੀ ਅੰਦੋਲਨ ਹੋਇਆ ਉਦੋਂ ਵੀ ਗਏ, ਉਸ ਤੋਂ ਬਾਅਦ ਦੁਬਾਰਾ ਜਦੋਂ ਜਾਣ ਦੀ ਗੱਲ ਹੋਈ ਉਦੋਂ ਵੀ ਗਏ, ਤਾਂ ਕਈ ਚੀਜ਼ਾਂ, ਕਈ ਸਵਾਲ ਜਿਹੜੇ ਨੇ ਉਹ ਵੱਡੇ ਸੀਗੇ, ਉਹ ਉਹ ਇੱਕ ਜਗ੍ਹਾ ਦੇ ਉੱਤੇ ਰਹਿ ਗਏ ਸੀਗੇ।
ਕਿਸਾਨੀ ਅੰਦੋਲਨ ਤਾਂ ਪਹਿਲਾਂ ਤੋਂ ਚੱਲ ਹੀ ਰਿਹਾ, ਸ਼ਾਂਤਮਈ ਢੰਗ ਨਾਲ ਅੱਗੇ ਚੱਲਦਾ, ਹੁਣ ਅਗਾਂਹ ਵੀ ਚੱਲਦਾ ਰਹੇਗਾ।
ਹੂੰ ਹੂੰ
ਇਹ ਨਹੀਂ ਗੱਲ ਕਿ ਨਹੀਂ, ਕਿਸਾਨੀ ਅੰਦੋਲਨ ਤਾਂ ਚੱਲ ਹੀ ਰਿਹਾ ਆ। ਔਰ ਸਰਕਾਰ ਵੱਲੋਂ ਹੁੱਲੜਬਾਜ਼ੀ ਕਾਫੀ ਕੀਤੀ ਗਈ ਆ, ਜਿਹੜਾ ਕਿ ਤੁਸੀਂ ਖਨੌਰੀ ਬਾਰਡਰ ਤੇ ਦੇਖਿਆ ਹੋਣਾ, ਸ਼ਰੇਆਮ ਗੋਲੀਆਂ ਚਲਾਈਆਂ ਗਈਆਂ, ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ।
ਹੂੰ
ਇੱਕ ਪੈਸੇ ਦਾ ਵੀ ਕਿਸੇ ਪਬਲਿਕ ਦਾ ਜਾਂ ਕੋਈ ਸਰਕਾਰੀ ਅਦਾਰੇ ਦਾ ਅੱਜ ਤੱਕ ਨੁਕਸਾਨ ਨਹੀਂ।
ਇੱਕ ਪਾਸੇ ਜਿੱਥੇ ਪੂਰਾ ਭਾਰਤ ਪੰਦਰਾਂ ਅਗਸਤ ਨੂੰ ਖੁਸ਼ੀ ਦਾ ਦਿਨ ਮਨਾ ਰਿਹਾ ਹੋਵੇਗਾ, ਦੂਜੇ ਪਾਸੇ Punjab ਦੇ ਕਿਸਾਨ ਆਪਣੇ ਟਰੈਕਟਰਾਂ ਨੂੰ ਲੈ ਕੇ ਦਿੱਲੀ ਦੇ ਵਿੱਚ ਟਰੈਕਟਰ ਮਾਰਚ ਕਰਨਗੇ। ਇਸ ਵਕਤ ਅਸੀਂ ਜਲੰਧਰ ਦੇ ਕਿਸ਼ਨਗੜ੍ਹ ਪਿੰਡ ਦੇ ਵਿੱਚ ਹਾਂ, ਜਿਸ ਜਗ੍ਹਾ ਦੇ ਉੱਤੇ ਕਿਸਾਨਾਂ ਵੱਲੋਂ ਟਰੈਕਟਰਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਮੋਡੀਫਾਈ ਕਰਾ ਕੇ ਜਿਹੜਾ ਉਹ ਖੜਾ ਕੀਤਾ ਗਿਆ ਹੈ। ਕਿਸਾਨਾਂ ਨੇ ਐਲਾਨ ਕੀਤਾ ਕਿ ਅਸੀਂ ਪੰਦਰਾਂ ਅਗਸਤ ਨੂੰ ਜਿਹੜਾ ਹੈ ਉਹ ਦਿੱਲੀ ਦੇ ਵਿੱਚ ਟਰੈਕਟਰ ਮਾਰਚ ਕਰਾਂਗੇ। ਇਸ ਤੋਂ ਪਹਿਲਾਂ ਵੀ ਟਰੈਕਟਰ ਮਾਰਚ ਜਿਹੜੇ ਨੇ ਉਹ ਕਿਸਾਨਾਂ ਨੇ ਕੀਤੇ ਨੇ, ਪਰ ਉਹਨਾਂ ਟਰੈਕਟਰ ਮਾਰਚ ਨੂੰ ਫੇਲ ਕਰਨ ਦੇ ਲਈ ਸਰਕਾਰਾਂ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਏਜੰਡੇ ਜਿਹੜੇ ਨੇ ਉਹ ਅਪਣਾਏ ਗਏ। ਆ ਟੋਏ ਵੱਡੇ ਵੱਡੇ ਜਿਹੜੇ ਨੇ ਉਹ ਪੱਟੇ ਗਏ ਸੀਗੇ, ਕਈ ਚੀਜ਼ਾਂ ਲਗਾਈਆਂ ਗਈਆਂ ਸੀਗੀਆਂ, ਜਿਸ ਨੂੰ ਇਸ ਵਕਤ ਫੇਲ ਕਰਨ ਦੇ ਲਈ ਕਿਸਾਨਾਂ ਵੱਲੋਂ ਜਿਹੜਾ ਹੈ ਉਹ ਆਪਣੇ ਟਰੈਕਟਰਾਂ ਨੂੰ ਮੋਡੀਫਾਈ ਕਰਾਇਆ ਗਿਆ ਹੈ। ਤੁਸੀਂ ਟਰੈਕਟਰ ਜ਼ਰੂਰ ਦੇਖੋ ਜਿਸ ਨੂੰ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਹੈ ਉਹ ਕਿਸਾਨ ਨੇ ਮੋਡੀਫਾਈ ਕਰਾਇਆ ਹੈ ਤਾਂ ਕਿ ਇਹ ਘਰ ਦੇ ਕੰਮ ਲਈ ਵੀ ਵਰਤਿਆ ਜਾਵੇ ਅਤੇ ਜੇਕਰ ਦਿੱਲੀ ਜਾਣਾ ਹੋਵੇ ਜਾਂ ਫਿਰ ਕਿਸੇ ਮੋਰਚੇ ਦੇ ਵਿੱਚ ਜਾਣਾ ਹੋਵੇ ਜਾਂ ਫਿਰ ਟਰੈਕਟਰ ਮਾਰਚ ਹੀ ਕੱਢਣਾ ਹੋਵੇ ਤਾਂ ਉਹਨਾਂ ਚੀਜ਼ਾਂ ਦੇ ਵਿੱਚ ਵੀ ਜਿਹੜਾ ਹੈ ਉਹ ਇਹ ਟਰੈਕਟਰ ਵਰਤਿਆ ਜਾਵੇ। ਨਾਲ ਹੀ ਪਿੱਛੇ ਮੇਰੇ ਕਈ ਟਰੈਕਟਰ ਤੁਸੀਂ ਦੇਖ ਰਹੇ ਹੋਵੋਗੇ, ਇਹ ਸਾਰੇ ਟਰੈਕਟਰ ਜਿਹੜੇ ਨੇ ਉਹ ਪ੍ਰੋਪਰ ਤਰੀਕੇ ਦੇ ਨਾਲ ਮੋਡੀਫਾਈ ਕੀਤੇ ਗਏ ਨੇ। ਇਹਨਾਂ ਦੀਆਂ ਸਪੀਡਾਂ, ਇਹਨਾਂ ਦੀਆਂ ਪਾਵਰ ਜਿਹੜੀਆਂ ਨੇ ਉਹ ਵਧਾਈਆਂ ਗਈਆਂ ਨੇ ਤਾਂ ਕਿ ਪਹਿਲਾਂ ਜੋ ਔਂਕੜਾਂ ਆਈਆਂ ਸੀਗੀਆਂ ਜਾਂ ਫਿਰ ਸਮੱਸਿਆਵਾਂ ਆ ਰਹੀਆਂ ਸੀਗੀਆਂ ਉਹ ਸਾਰੀਆਂ ਖਤਮ ਕੀਤੀਆਂ ਜਾਣ। ਕਿਸਾਨ ਆਗੂ ਸਾਡੇ ਨਾਲ ਨੇ, ਗੱਲਬਾਤ ਜ਼ਰੂਰ ਕਰਾਂਗੇ। ਅੱਛਾ, ਪਹਿਲਾਂ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਕਿਸਾਨਾਂ ਨੂੰ, ਉਦੋਂ ਟਰੈਕਟਰ ਲੈ ਕੇ ਗਏ ਸੀ ਕਿਸਾਨ, ਪਰ ਹੁਣ ਅਜਿਹਾ ਕੀ ਇਹਨਾਂ ਟਰੈਕਟਰਾਂ ਦੇ ਵਿੱਚ ਕੀਤਾ ਗਿਆ ਤਾਂ ਕਿ ਹੁਣ ਤੁਹਾਨੂੰ ਲੱਗਦਾ ਕਿ ਕੋਈ ਮੁਸ਼ਕਲ, ਕੋਈ ਔਕੜ ਜਿਹੜੀ ਹੈ ਉਹ ਕਿਸਾਨ ਅੱਗੇ ਨਹੀਂ ਰੁਕਣਗੀ?
ਨਹੀਂ ਉਦੋਂ ਨਹੀਂ, ਇਹ ਜਿੱਦਾਂ ਇਹਨਾਂ ਨੇ ਸਾਨੂੰ ਪਹਿਲੋਂ ਨਹੀਂ ਸੀ ਪਤਾ ਵੀ ਤੁਹਾਨੂੰ ਅੱਗੇ ਵੀ ਮੈਂ ਗੱਲ ਕਰ ਚੁੱਕਾ ਵੀ ਇਹਨਾਂ ਸਾਨੂੰ ਇਦਾਂ ਨਹੀਂ ਸੀ ਪਤਾ ਵੀ ਇਹ ਟੋਏ ਵੀ ਪੱਟ ਸਕਦੇ ਆ, ਇਹ ਕਿੱਲ ਵੀ ਗੱਡ ਸਕਦੇ, ਇਹ ਕੰਕਰੀਟ ਵੀ ਪਾ ਸਕਦੇ ਆ, ਇਹ ਮੂਹਰੇ ਕੰਟੇਨਰ ਵੀ ਖੜੇ ਕਰ ਸਕਦੇ ਆ। ਅਸੀਂ ਤਾਂ ਕਿਹਾ ਵੀ ਰਾਹ ਸਾਫ਼ ਆ, ਚਲੋ ਅੱਗੇ ਟਰੈਕਟਰ ਸੈਂਪਲ ਸਾਡੇ ਘਰਾਂ ਦੇ ਜਿਹੜੇ ਸੈਂਪਲ ਸੀ ਉਹ ਚੱਲ ਜਾਂਦੇ ਸੀਗੇ, ਤਾਂ ਅਸੀਂ ਕਿਹਾ ਸੈਂਪਲ ਦੇ ਹਿਸਾਬ ਨਾਲ ਰੱਖੇ।
ਹੂੰ ਹੂੰ ਹੂੰ
ਫਿਰ ਜਿੱਦਾਂ ਹੁਣ ਇਹਨਾਂ ਦੇ ਆਪਾਂ ਦੇਖ ਲਿਆ ਵੀ ਇਹ ਤਾਂ ਮੂਹਰੇ ਸਾਡੇ ਨਾਲ ਇਦਾਂ ਦਾ ਵਿਤਕਰਾ ਕਰਦੇ ਆ, ਉਸ ਹਿਸਾਬ ਨਾਲ ਫਿਰ ਅਸੀਂ ਇਹ ਆਪਣਾ ਆਪ ਹੀ ਤਿਆਰ ਕੀਤਾ ਆ, ਬਿਲਡ ਕਰ ਕਰਕੇ ਉਹ ਬੜਾ ਸੋਹਣਾ ਆ ਮੋਹਲਾ ਜਿਹੜਾ ਆ ਉਹ ਟੋਆ ਪੂਰ ਦਊਗਾ।
ਹੂੰ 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 ਉੱਪਰ ਬੈਠ।
ਹੂੰ ਹੂੰ
ਤੇ ਆਹ ਜਿਹੜਾ ਆ ਇਹ ਪਾਸਾ ਜਿਹੜਾ ਵੀ ਇਹ ਆਪਣਾ ਮੂਹਰੇ ਉਸ ਰਸਤਾ ਸਾਫ਼ ਕਰ ਦਊਗਾ।
ਹੂੰ
ਅਸੀਂ ਇਦਾਂ ਦਾ ਮੂਹਰੇ ਇੱਕ ਦੋ ਹੋਣਗੇ ਤਾਂ ਉਹ ਮੂਹਰੇ ਆਪਣੇ ਟੋਆ ਪੂਰ ਕੇ ਕੁਛ ਕਰਕੇ ਤਾਂ ਇਹ ਮਗਰ ਜਿਹੜਾ ਆ ਵੀ ਦੂਏ ਟਰੈਕਟਰ ਵੀ ਨਿਕਲ ਸਕਦੇ ਆ, ਆਮ ਬਹੁਤ ਸੋਹਣੇ ਨਿਕਲ ਸਕਦੇ ਆ।
ਹੂੰ ਹੂੰ
ਪਰ ਇਹਨਾਂ ਦਾ ਜਿਹੜਾ ਜਿੱਦਾਂ ਦਾ ਬਿਹੇਵ ਆ ਉਦਾਂ ਦਾ ਸਾਨੂੰ ਵੀ ਕਰਨਾ ਪੈ ਗਿਆ, ਨਹੀਂ ਤਾਂ ਅਸੀਂ ਕਰਨਾ ਨਹੀਂ ਸੀ ਚਾਹੁੰਦੇ।
ਹੂੰ
ਤੇ ਉਦਾਂ ਅਸੀਂ ਰੱਖਿਆ ਵਾ ਤਾਂ ਉਹਦਾ ਆਪਣੇ ਘਰ ਵਾਸਤੇ ਹੀ ਆ ਇਹ ਵੀ ਅਸੀਂ ਆਪਣੇ ਕੋਈ ਮਾੜਾ ਮੋਟਾ ਟੋਆ ਪੂਰਨ ਲਈ, ਆਪਣੇ ਜੋ ਕੋਈ ਉੱਚਾ ਨੀਵਾਂ ਆ ਉਹਨੂੰ ਕਰਨ ਵਾਸਤੇ।
ਹੂੰ ਹੂੰ
ਪਰ ਹੁਣ ਨਾਲ ਇਹਨਾਂ ਦਾ ਵੀ ਅਸੀਂ ਸੋਚ ਲਿਆ ਵੀ ਨਾਲ ਇਹਨਾਂ ਦਾ ਵੀ ਕੰਮ ਕਰਦੇ ਥੋੜਾ ਬਹੁਤਾ, ਇਹ ਵੀ ਜਿਹੜਾ ਇਹਨਾਂ ਦਾ ਵੀ ਕੰਮ ਨਾਲ ਹੀ ਸਾਨੂੰ ਲੈ ਕੇ ਜਾਣਾ ਪਵੇ ਤਾਂ ਕੋਈ ਮੁਸ਼ਕਲ ਨਾ ਹੋ ਜਾਏ।
ਹੂੰ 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 ਮਤਲਬ ਇਹ ਚੀਜ਼ਾਂ ਇਹ ਚੀਜ਼ਾਂ ਕੰਮ ਆਉਣਗੀਆਂ ਅੱਗੇ ਟਰੈਕਟਰ ਮਾਰਚ ਦੇ ਵਿੱਚ ਜਾਂ ਫਿਰ ਹੋਰ ਚੀਜ਼ਾਂ ਜੋ ਹੋਣਗੀਆਂ ਉਹਦੇ ਵਿੱਚ।
ਹਾਂ, ਸਾਡੇ ਲਈ ਕੰਮ, ਹਾਂ, ਉਹਦੇ ਲਈ ਸਾਨੂੰ ਵੀ ਇਹ ਨਾਲ ਸਾਥ ਦਊਗਾ ਪੂਰਾ।
ਹੂੰ
ਤੇ ਇਹਦੇ ਕਰਕੇ ਅਸੀਂ ਫੇਰ ਇਦਾਂ ਦਾ ਆਪਣਾ ਇੱਕ ਤਿਆਰ ਕਰ, ਉਹਨਾਂ ਨੇ ਸਾਨੂੰ ਦੱਸ ਦਿੱਤਾ ਬਈ ਜਦੋਂ ਪਿਛਲੇ ਡੇਢ ਦੋ ਸਾਲਾਂ 'ਚ ਵੀ ਅਸੀਂ ਇਦਾਂ ਮੂਹਰੇ ਕਰਦੇ ਤੇ ਜਿਹੜੇ ਜੱਟ ਜ਼ਿਮੀਂਦਾਰ ਉਹ ਵੀ ਵਿਚਾਰੇ ਜੁਗਾੜੀ ਬਣ ਗਏ।
ਹੂੰ ਹੂੰ ਹੂੰ
ਉਹਨਾਂ ਨੇ ਵੀ ਫੇਰ ਇਦਾਂ ਦਾ ਮੂਹਰੇ ਜੁਗਾੜ ਬਣਾ ਲਿਆ ਵੀ ਆਪਾਂ ਵੀ ਇਦਾਂ ਦਾ ਕੋਈ ਕਰ ਲਈਏ।
ਹੂੰ
ਕਿੱਲ ਕੁੱਲ ਮਿੱਧ ਮੁੱਧ ਕੇ ਥੋੜਾ ਜਿਹਾ ਅਗਲੇ ਨੂੰ ਪਾਸੇ ਨੂੰ ਅਗਲੇ ਪਾਸੇ ਨਿਕਲ ਜਾਂਦੇ ਆ, ਉਹਨਾਂ ਕਰਕੇ ਫਿਰ ਅਸੀਂ ਇਹ ਤਿਆਰ ਕੀਤਾ।
ਹੂੰ ਠੀਕ ਠੀਕ ਹੈ, ਬਿਲਕੁਲ ਬਿਲਕੁਲ। ਤੁਹਾਨੂੰ ਦੂਸਰੇ ਟਰੈਕਟਰ ਵੀ ਜ਼ਰੂਰ ਮੈਂ ਦਿਖਾਊਂਗਾ। ਇਹ ਜੋ ਕਿਸਾਨਾਂ ਵੱਲੋਂ ਤਿਆਰ ਕੀਤੇ ਗਏ ਨੇ, ਜਿਨ੍ਹਾਂ ਦੀਆਂ ਸਪੀਡਾਂ ਅਤੇ ਪਾਵਰਾਂ ਵਧਾਈਆਂ ਗਈਆਂ ਨੇ। ਕਿਸਾਨ ਵੀ ਹੋਰ ਵੀ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਇਹ ਟਰੈਕਟਰ ਤੁਸੀਂ ਤਸਵੀਰ ਜ਼ਰੂਰ ਦੇਖੋ। ਮੈਂ ਜ਼ਰੂਰ ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਇਹ ਟਰੈਕਟਰ ਦੀ ਤਸਵੀਰ ਜ਼ਰੂਰ ਦਿਖਾਵੇ, ਜਿੱਥੇ ਪ੍ਰੋਪਰ ਤਰੀਕੇ ਦੇ ਨਾਲ ਕਿਸਾਨਾਂ ਵੱਲੋਂ ਟਰੈਕਟਰ ਜਿਹੜੇ ਨੇ ਉਹ ਤਿਆਰ ਕੀਤੇ ਗਏ ਨੇ। ਗੱਲਬਾਤ ਵੀ ਅਸੀਂ ਜ਼ਰੂਰ ਕਰਾਂਗੇ। ਬਿਲਕੁਲ, ਇਹ ਤੁਸੀਂ ਦੂਜੇ ਟਰੈਕਟਰ ਵੀ ਦੇਖ ਰਹੇ ਹੋਵੋਗੇ, ਕਿਸਾਨ ਆਗੂ ਵੀ ਨੇ, ਗੱਲਬਾਤ ਜ਼ਰੂਰ ਇਹਨਾਂ ਨਾਲ ਵੀ ਕਰਾਂਗੇ। ਇਸ ਪਿੰਡ ਦੇ ਪ੍ਰਧਾਨ ਵੀ ਨੇ ਤੇ ਮੋਹਰੀ ਵੀ ਨੇ, ਗੱਲਬਾਤ ਕਰਦੇ ਹਾਂ। ਅੱਛਾ, ਇਹ ਐਤਕੀ ਟਰੈਕਟਰ ਬੜਾ ਸ਼ਾਨਦਾਰ ਤਿਆਰ ਕੀਤਾ ਹੋਇਆ ਨੇ, ਲੱਗਦਾ ਹੈ ਕਿ ਇਹ ਮੁਸ਼ਕਲਾਂ ਜੋ ਪਹਿਲਾਂ ਆ ਰਹੀਆਂ ਸੀਗੀਆਂ ਉਹਨਾਂ ਨੂੰ ਹੁਣ ਇਹ ਟਰੈਕਟਰ ਪੂਰੇ ਪ੍ਰੋਪਰ ਪ੍ਰੋਪਰ ਤਰੀਕੇ ਦੇ ਨਾਲ ਅੱਗੇ ਕੱਢ ਪਾਉਣਗੀਆਂ?
ਨਹੀਂ, ਇਹ ਜਿਹੜੇ ਟਰੈਕਟਰ ਆ ਸਾਡੇ ਆਮ ਪਹਿਲੇ ਵੀ ਖੇਤਾਂ ਵਿੱਚ ਚੱਲਦੇ ਆ ਔਰ ਚਲਾਏ ਜਾਂਦੇ ਆ, ਕਿਉਂਕਿ ਇੰਨੀ ਵੱਧ ਹਾਰਸ ਪਾਵਰ ਵਾਲਾ ਟਰੈਕਟਰ ਅਸੀਂ ਮੁੱਲ ਨਹੀਂ ਖਰੀਦ ਸਕਦੇ, ਸਾਡੇ ਕੋਲ ਇੰਨਾ ਪੈਸਾ ਨਹੀਂ ਹੁੰਦਾ।
ਹੂੰ ਹੂੰ ਹੂੰ
ਔਰ ਉਹਦੇ ਵਿੱਚ ਅਸੀਂ ਜਿਹੜਾ ਕਿ ਛੋਟੇ ਤੋਂ ਛੋਟਾ ਟਰੈਕਟਰ ਲੈ ਕੇ ਪੰਜਾਹ ਪਚਵੰਜਾ ਹਾਰਸ ਪਾਵਰ, ਪਝੱਤਰ ਹਾਰਸ ਪਾਵਰ ਵਾਲਾ ਟਰੈਕਟਰ, ਜਿਹਦੀ ਕਿ ਡਬਲ ਹਾਰਸ ਪਾਵਰ ਹੀ ਉਹਦੀ ਬਣਵਾ ਲੈਂਦੇ ਆ, ਜਿਹਦੇ ਵਿੱਚ ਦਸ ਪੰਦਰਾਂ ਹਜ਼ਾਰ ਜਾਂ ਵੀਹ ਹਜ਼ਾਰ ਜਾਂ ਪੰਜਾਹ ਹਜ਼ਾਰ ਰੁਪਈਆ ਲੱਗਦਾ, ਉਹਦੇ ਵਿੱਚ ਸਾਡਾ ਜਿਹੜੇ ਵੱਧ ਤੋਂ ਵੱਧ ਹਾਰਸ ਪਾਵਰ ਟਰੈਕਟਰ ਤਿਆਰ ਹੋ ਜਾਂਦਾ।
ਹੂੰ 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 ਹੂੰ
ਇਹ ਸਾਨੂੰ ਸਸਤੇ ਤੋਂ ਸਸਤਾ ਤਰੀਕਾ ਔਰ ਵਧੀਆ ਲਾਹੇਵੰਦ ਸਾਨੂੰ ਇਹੀ ਲੱਗਦਾ, ਕਿਉਂਕਿ ਸਾਡਾ ਐਂਡ ਹੈ ਖੇਤੀ ਦਾ, ਕਿਉਂਕਿ ਸਰਕਾਰ ਨੇ ਸਾਡੇ ਹੱਕ ਸਾਡੇ ਸਾਨੂੰ ਦੇਣੇ ਨਹੀਂਗੇ।
ਹੂੰ ਹੂੰ
ਅਸੀਂ ਉਸ ਕਰਕੇ ਆਪਣਾ ਟਾਈਮ ਪਾਸ ਕਰਨ ਲਈ, ਆਪਣੀ ਖੇਤੀ ਕਰਨ ਲਈ ਆਪਣੇ ਟਰੈਕਟਰਾਂ ਦੀਆਂ ਕਾਫੀ ਅਸੀਂ ਹਾਰਸ ਪਾਵਰਾਂ ਇਹਨਾਂ ਦੀ ਵਧਾ ਕੇ ਔਰ ਕਾਫੀ ਆਪਾਂ ਇਹਨਾਂ ਦੇ ਵਿੱਚ।
ਹੂੰ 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 ਅੱਛਾ, ਇੱਕ ਹੁਣ ਪੰਦਰਾਂ ਅਗਸਤ ਨੂੰ ਜਿਵੇਂ ਕਿਹਾ ਗਿਆ ਕਿ ਬਈ ਹੁਣ ਐਤਕੀ ਟਰੈਕਟਰ ਮਾਰਚ ਦੁਬਾਰਾ ਕਰਾਂਗੇ, ਪਹਿਲਾਂ ਵੀ ਕਾਫੀ ਚੀਜ਼ਾਂ ਰੋਕੀਆਂ ਗਈਆਂ ਸੀਗੀਆਂ, ਇਹ ਟਰੈਕਟਰ ਮਾਰਚ ਦਿੱਲੀ ਦੇ ਵਿੱਚ ਹੋ ਰਿਹਾ ਹੁਣ ਵੀ?
ਨਹੀਂ ਨਹੀਂ, ਦਿੱਲੀ ਦੇ ਵਿੱਚ ਨਹੀਂ ਹੋ ਰਿਹਾ ਜੀ, ਟਰੈਕਟਰ ਮਾਰਚ ਪੂਰੇ ਭਾਰਤ ਵਿੱਚ ਹੋ ਰਿਹਾ, ਪੂਰੇ ਭਾਰਤ ਵਿੱਚ ਹੋ ਰਿਹਾ, ਜਗ੍ਹਾ ਜਗ੍ਹਾ ਤੇ ਟਰੈਕਟਰ ਮਾਰਚ ਕਰਕੇ ਉਸ ਤੋਂ ਬਾਅਦ ਵਿੱਚ ਜਿਹੜੇ ਆ ਹੁਣ ਵੀ ਕਾਨੂੰਨ ਦੁਬਾਰਾ ਨਵੇਂ ਬਣਾਏ ਆ ਔਰ ਉਹਨਾਂ ਦੀਆਂ ਅਸੀਂ ਕਾਪੀਆਂ ਜਿਹੜੀਆਂ ਉਹ ਸਾੜਾਂਗੇ ਇੱਕ ਜਗ੍ਹਾ ਤੇ ਜਾ ਕੇ, ਪੂਰੇ ਭਾਰਤ ਦੇ ਵਿੱਚ ਜਿੱਥੇ ਜਿੱਥੇ ਜਗ੍ਹਾ ਜਗ੍ਹਾ ਤੇ ਆਪ ਆਪਣਾ ਲੋਕਲ ਹਰ ਜਗ੍ਹਾ ਹੋਣਾ ਆ, ਔਰ ਉੱਥੇ ਅਸੀਂ ਐਂਡ ਜਿੱਥੇ ਸਮਾਪਤ ਕਰਨਾ ਉੱਥੇ ਅਸੀਂ ਉਹ ਜਿਹੜੀ ਕਾਪੀਆਂ ਜਿਹੜੀਆਂ ਹੁਣ ਕਾਨੂੰਨਾਂ ਦੀਆਂ ਬਣਾਈਆਂ ਉਹ ਸਾੜੀਆਂ ਜਾਣਗੀਆਂ, ਜਿਹੜਾ ਕਿ ਡੀਸੀ ਸਾਹਿਬ ਅੱਗੇ ਦਫਾ ਇੱਕ ਸੌ ਚੁਤਾਲੀ ਲਾਉਂਦੇ ਸੀਗੇ ਔਰ ਉਹ ਡੀਐਸਪੀ ਨੂੰ ਪਾਵਰ ਦਿੱਤੀ ਗਈ ਆ।
ਪੂਰੇ ਭਾਰਤ ਦੇ ਵਿੱਚ ਕਰ ਰਹੇ ਹੋ? ਹੂੰ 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 ਭਾਰਤ ਦੇ ਵਿੱਚ ਜਿੱਥੇ ਜਿੱਥੇ ਜਗ੍ਹਾ ਤੁਸੀਂ। ਹਾਂ। ਹੂੰ ਹੂੰ ਹੂੰ
ਇਦਾਂ ਜੇ ਛੋਟੇ ਤੋਂ ਛੋਟੇ ਅਫਸਰਾਂ ਨੂੰ ਪਾਵਰਾਂ ਦਿੱਤੀਆਂ ਜਾਣਗੀਆਂ ਔਰ ਪਬਲਿਕ ਲਈ ਬਹੁਤ ਨੁਕਸਾਨ ਲਾਇਕ ਹੈ, ਮੰਨ ਲਓ ਕਿ ਇਹਦੇ ਵਿੱਚ ਬਹੁਤ ਵੱਡਾ ਨੁਕਸਾਨ ਪਬਲਿਕ ਦਾ ਹੋਊਗਾ।
ਹੂੰ ਹੂੰ ਹੂੰ
ਅਸੀਂ ਉਸ ਕਾਨੂੰਨ ਦਾ ਵਿਰੋਧ ਕਰਦੇ ਹਾਂ।
ਹੂੰ ਅੱਛਾ, ਇੱਕ ਕਿਸਾਨਾਂ ਦੀਆਂ ਹੋਰ ਕਾਫੀ ਮੰਗਾਂ ਸੀਗੀਆਂ ਜਿਸ ਨੂੰ ਲੈ ਕੇ ਕਿਸਾਨ ਪਹਿਲਾਂ ਵੀ ਚਲੋ ਜਦੋਂ ਕਿਸਾਨੀ ਅੰਦੋਲਨ ਹੋਇਆ ਉਦੋਂ ਵੀ ਗਏ, ਉਸ ਤੋਂ ਬਾਅਦ ਦੁਬਾਰਾ ਜਦੋਂ ਜਾਣ ਦੀ ਗੱਲ ਹੋਈ ਉਦੋਂ ਵੀ ਗਏ, ਤਾਂ ਕਈ ਚੀਜ਼ਾਂ, ਕਈ ਸਵਾਲ ਜਿਹੜੇ ਨੇ ਉਹ ਵੱਡੇ ਸੀਗੇ, ਉਹ ਉਹ ਇੱਕ ਜਗ੍ਹਾ ਦੇ ਉੱਤੇ ਰਹਿ ਗਏ ਸੀਗੇ। ਹੁਣ ਕਿਸਾਨ, ਕਿਉਂਕਿ ਪਹਿਲਾਂ ਵੀ ਜਦੋਂ ਟਰੈਕਟਰ ਮਾਰਚ ਹੋਇਆ ਸੀਗਾ ਉਦੋਂ ਵੀ ਕਿਸਾਨਾਂ ਵੱਲੋਂ ਕਈ ਮੰਗਾਂ ਲੈ ਕੇ ਟਰੈਕਟਰ ਮਾਰਚ ਕੀਤੀਆਂ ਗਈਆਂ ਸੀ, ਕੀਤੇ ਗਏ ਸੀਗੇ। ਹੁਣ ਵੀ ਮੰਗਾਂ ਨੇ ਜਿਸ ਨੂੰ ਲੈ ਕੇ ਤੁਸੀਂ ਟਰੈਕਟਰ ਮਾਰਚ ਕਰ ਰਹੇ ਹੋ, ਤੇ ਟਰੈਕਟਰ ਮਾਰਚ ਤੋਂ ਬਾਅਦ ਕੀ ਦੁਬਾਰਾ ਕਿਸਾਨੀ ਅੰਦੋਲਨ ਦੀ ਜਿਹੜੀ ਉਹ ਸੰਭਾਵਨਾ ਹੋ ਸਕਦੀ ਹੈ?
ਨਹੀਂ, ਕਿਸਾਨੀ ਅੰਦੋਲਨ ਤਾਂ ਪਹਿਲਾਂ ਤੋਂ ਚੱਲ ਹੀ ਰਿਹਾ, ਸ਼ਾਂਤਮਈ ਢੰਗ ਨਾਲ ਅੱਗੇ ਚੱਲਦਾ, ਹੁਣ ਅਗਾਂਹ ਵੀ ਚੱਲਦਾ ਰਹੇਗਾ।
ਹੂੰ ਹੂੰ
ਇਹ ਨਹੀਂ ਗੱਲ ਕਿ ਨਹੀਂ, ਕਿਸਾਨੀ ਅੰਦੋਲਨ ਤਾਂ ਚੱਲ ਹੀ ਰਿਹਾ ਆ।
ਹੂੰ
ਉਸ ਤੋਂ ਬਾਅਦ ਜਿੱਦਾਂ ਜਿੱਦਾਂ ਕੋਈ ਦੁਬਾਰਾ ਕਾਲ ਆਉਂਦੀ ਆ, ਉਸ ਕਾਲ ਦਾ ਅਸੀਂ ਸਾਹਮਣਾ ਕਰਦੇ ਹਾਂ ਲਾਗੂ ਕਿਤੇ।
ਹੂੰ ਹੂੰ ਅੱਛਾ, ਇੱਕ ਮੈਂ ਜ਼ਰੂਰ ਗੱਲ ਜ਼ਰੂਰ, ਕਿਉਂਕਿ ਦਰਸ਼ਕ ਜੋ ਦੇਖ ਰਹੇ ਨੇ ਉਹਨਾਂ ਨੂੰ ਵੀ ਬੜਾ ਹੈਗਾ ਇੱਕ ਕਿ ਬਈ ਕਿਸਾਨ ਬਾਰ-ਬਾਰ ਜਿਹੜਾ ਹੈਗਾ ਉਹ ਮੰਗਾਂ ਦੀ ਗੱਲ ਕਰ ਰਿਹਾ ਹੈਗਾ, ਕਈ ਚੀਜ਼ਾਂ ਦੀ ਗੱਲ ਕਰ ਰਿਹਾ ਹੈ, ਪਰ ਉਹਨਾਂ ਦਾ ਫਾਇਦਾ ਲੋਕਾਂ ਨੂੰ ਕੀ ਹੋਵੇਗਾ? ਇੱਕ ਸਵਾਲ ਇਹ ਵੀ ਟਰੈਕਟਰ ਮਾਰਚ ਦੇ ਉੱਪਰ ਜ਼ਰੂਰ ਮੈਂ ਕਰਨਾ ਚਾਹੂੰਗਾ। ਪਹਿਲਾਂ ਵੀ ਕਾਫੀ ਹੁੱਲੜਬਾਜ਼ੀ ਹੋਈ ਸੀਗੀ ਜਦੋਂ ਟਰੈਕਟਰ ਮਾਰਚ ਹੋਏ ਸੀਗੇ ਪੂਰੇ ਭਾਰਤ ਦੇ ਵਿੱਚ। ਐਤਕੀ ਕੀ ਡਿਸਪਲਿਨ ਇਸ ਟਰੈਕਟਰ ਮਾਰਚ ਦੇ ਵਿੱਚ ਹੋਵੇਗਾ ਜਾਂ ਫਿਰ ਕਈ ਚੀਜ਼ਾਂ ਹੋਣਗੀਆਂ? ਉਹ
ਤੁਸੀਂ ਸਰਕਾਰ ਦੀ ਹੁੱਲੜਬਾਜੀ ਕਹਿੰਦੇ ਆ ਜਾਂ ਪਬਲਿਕ ਦੀ ਹੁੱਲੜਬਾਜੀ ਕਹਿੰਦੇ ਆ? ਪਬਲਿਕ ਦੀ ਹੁੱਲੜਬਾਜੀ ਕਦੇ ਨਹੀਂ ਹੁੰਦੀ। ਸਾਡੇ ਨੌਜਵਾਨ ਜਿੰਨੇ ਵੀ ਆ ਬੜੇ ਸੁਲਝੇ ਹੋਏ ਔਰ ਮਿਹਨਤੀ ਇਨਸਾਨ ਆ, ਔਰ ਸਰਕਾਰ ਵੱਲੋਂ ਹੁੱਲੜਬਾਜੀ ਕਾਫੀ ਕੀਤੀ ਗਈ ਆ, ਜਿਹੜਾ ਕਿ ਤੁਸੀਂ ਖਨੌਰੀ ਬਾਰਡਰ ਤੇ ਦੇਖਿਆ ਹੋਣਾ, ਸ਼ਰੇਆਮ ਗੋਲੀਆਂ ਚਲਾਈਆਂ ਗਈਆਂ, ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ, ਔਰ ਜਿਹੜੇ ਅਫਸਰਾਂ ਨੇ ਗੋਲੀਆਂ ਚਲਾਈਆਂ ਉਹਨਾਂ ਨੂੰ ਪੰਦਰਾਂ ਅਗਸਤ ਨੂੰ ਸਨਮਾਨ ਕਰ ਰਹੀ ਆ ਹਰਿਆਣਾ ਸਰਕਾਰ।
ਹੂੰ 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 ਹੂੰ
ਕੀ ਉਹ ਹੁੱਲੜਬਾਜੀ ਨਹੀਂ, ਉਹ ਧੱਕਾ ਨਹੀਂ, ਉਹ ਬਣਦਾ ਆ?
ਹੂੰ ਹੂੰ
ਕਮ ਸੇ ਕਮ ਸਾਡੇ ਨੌਜਵਾਨ ਸ਼ਹੀਦ ਕਰ ਦਿੱਤੇ, ਸਾਡੇ ਨੌਜਵਾਨ ਸਾਢੇ ਚਾਰ ਸੌ ਫੱਟੜ ਕਰ ਦਿੱਤਾ, ਔਰ ਉਹਦੇ ਵਿੱਚ ਉਹ ਸਨਮਾਨ ਕਰ ਰਹੀ ਆ ਸਰਕਾਰ, ਉਹ ਤਾਂ ਇੱਕ ਸਾਡੇ ਜ਼ਖਮਾਂ ਤੇ ਲੂਣ ਪਾ ਰਹੀ ਆ।
ਹੂੰ ਹੂੰ ਹੂੰ
ਇਸ ਕਰਕੇ ਸਾਡੇ ਵੱਲੋਂ ਕੋਈ ਹੁੱਲੜਬਾਜੀ ਨਹੀਂ ਕੀਤੀ ਜਾਂਦੀ। ਨੌਜਵਾਨ ਜਿੰਨੇ ਵੀ ਬਹੁਤ ਸੁਲਝੇ ਹੋਏ ਆ, ਸਮਝੇ ਹੋਏ, ਇਦਾਂ ਦੀ ਕੋਈ ਗੱਲ ਨਹੀਂ ਹੈ ਕਿ ਇਹ ਤਾਂ ਮਿਹਨਤੀ ਇਨਸਾਨ ਆ ਔਰ ਮਿਹਨਤ ਕਰਨਾ ਜਾਣਦੇ ਆ।
ਹੂੰ ਹੂੰ
ਇੱਕ ਪੈਸੇ ਦਾ ਵੀ ਕਿਸੇ ਪਬਲਿਕ ਦਾ ਜਾਂ ਕੋਈ ਸਰਕਾਰੀ ਅਦਾਰੇ ਦਾ ਅੱਜ ਤੱਕ ਨੁਕਸਾਨ ਨਹੀਂ ਕੀਤਾ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਇਹ ਤੁਸੀਂ ਤਸਵੀਰ ਜ਼ਰੂਰ ਦੇਖੋ ਜਿੱਥੇ ਕਿਸਾਨਾਂ ਵੱਲੋਂ ਪ੍ਰੋਪਰ ਤਰੀਕੇ ਦੇ ਨਾਲ ਜਿਹੜੇ ਨੇ ਉਹ ਟਰੈਕਟਰ ਤਿਆਰ ਕੀਤੇ ਗਏ ਨੇ। ਤਾਂ ਇਹ ਟਰੈਕਟਰ ਜਿਹੜੇ ਨੇ ਹੁਣ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਦਰਾਂ ਅਗਸਤ ਨੂੰ ਜਿਹੜਾ ਹੈਗਾ ਉਹ ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕਰਨਗੇ। ਜੋ ਤਸਵੀਰਾਂ ਤੁਹਾਨੂੰ ਅਸੀਂ ਜਲੰਧਰ ਦੇ ਕਿਸ਼ਨਗੜ੍ਹ ਤੋਂ ਦਿਖਾ ਰਹੇ ਹਾਂ। ਮੇਰੇ ਸਹਿਯੋਗੀ ਪੰਕਜ ਦੇ ਨਾਲ ਰਾਜੂ ਗੁਪਤਾ, Hamdard tv Canada, Jalandhar.